ਗਰੀਬ ਜਿਹਾ ਐਮਐਲਏ ਹੋਊਗਾ, ਉਹਨੂੰ ਚੱਕ ਕੇ ਮੁੱਖ ਮੰਤਰੀ ਬਣਾਤਾ, ਐ ਤਾਂ ਕਦੇ ਹੋਇਆ ਨਹੀਂ।
ਹੂੰ ਹੂੰ
ਇਸੇ ਤਾਂ ਰਜਵਾੜੇ ਹੀ ਐਮਐਲਏ ਬਣਦੇ ਆਏ ਨੇ ਪੰਜਾਬ ਦੇ ਵਿੱਚ, ਹਾਂ, ਮੁੱਖ ਮੰਤਰੀ ਬਣਦੇ ਆਏ ਨੇ, ਚਾਹੇ ਉਹ ਕੈਪਟਨ ਅਮਰਿੰਦਰ ਸੀ, ਚਾਹੇ ਉਹ ਬਾਦਲ ਸੀ।
ਮੁੱਖ ਮੁੱਖ ਮੰਤਰੀ, ਹਾਂ। ਹੂੰ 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 ਚਾਹੇ ਚੰਨੀ ਸਾਹਿਬ ਸੀ।
ਤੇ ਜੇ ਤੇ ਚੰਨੀ ਵੀ ਤਾਂ ਰਜਵਾੜਾ ਹੀ ਹੈ ਨਾ, ਚੰਨੀ ਕੋਈ ਗਰੀਬ ਬੰਦਾ ਤਾਂ ਹੈ ਨਹੀਂ, ਉਹਨੂੰ ਜੇ ਤੁਸੀਂ ਗਰੀਬ ਕਹਿ ਦੋਗੇ।
ਹੂੰ ਹੂੰ ਪਰ ਕਾਂਗਰਸ ਨੇ ਤਾਂ ਉਦੋਂ ਬਹੁਤ ਢੰਡੋਰਾ ਪਿੱਟਿਆ ਨਾ ਢੋਲ ਵਜਾ ਕੇ ਵੀ ਦੇਖੋ ਅਸੀਂ ਦਲਿਤ ਆਗੂ ਸੀਐਮ ਬਣਾਇਆ ਪਹਿਲੀ ਵਾਰ।
ਨਹੀਂ ਨਹੀਂ, ਉਹ ਇਹੀ ਤਾਂ ਇਹ ਤਾਂ ਹੀ ਤਾਂ ਫਿਰ ਫਿਰ ਤਾਂ ਹੀ ਤਾਂ ਸਰਕਾਰ ਤੋਂ ਅਠਾਰਾਂ ਤੇ ਰਹਿ ਗਏ ਨਾ।
ਹੂੰ
ਜਦੋਂ ਤੁਸੀਂ ਗਲਤ ਨੈਰੇਟਿਵ ਸਿਰਜੋਗੇ, ਕੋਈ ਝੂਠ ਇੰਟਰਪ੍ਰੀਟੇਸ਼ਨ ਬਣਾਓਗੇ, ਤਾਂ ਉਹ ਫਿਰ ਉਹ ਲੋਕ ਸਮਝਦੇ ਨੇ। ਅੱਜ ਕੱਲ੍ਹ ਲੋਕ ਬਹੁਤ ਸਿਆਣੇ ਨੇ।
ਹੂੰ
ਤੁਸੀਂ ਕਿਸੇ ਅਮੀਰ ਬੰਦੇ ਨੂੰ ਪੰਜ ਦਸ ਹਜ਼ਾਰ ਕਰੋੜ ਰੁਪਏ ਵਾਲੇ ਬੰਦੇ ਨੂੰ ਕਹਿ ਦੋਗੇ ਕਿ ਭਈ ਇਹ ਇਹ ਬੰਦਾ ਗਰੀਬ ਹੈ, ਕਿਸੇ ਜਿਹੜਾ ਪੂਰਾ,
ਹੂੰ ਨਹੀਂ, ਤੁਹਾਡੇ ਹਿਸਾਬ ਦੇ ਨਾਲ ਜੇ ਕਿਸੇ ਕੋਲ ਕਰੋੜਾਂ ਰੁਪਏ ਦੀ ਜਾਇਦਾਦ ਹੈ ਉਹ ਦਲਿਤ ਆਗੂ ਨਹੀਂ ਹੈ?
ਫਿਰ ਉਹ ਗਰੀਬ ਕਿਵੇਂ ਹੋ ਜਾਊਗਾ? ਨਹੀਂ, ਦਲਿਤ ਆਗੂ, ਮੈਂ ਉਹੀ ਗੱਲ ਕਹਿ ਰਿਹਾ, ਤੁਸੀਂ ਇੱਥੇ ਅਮੀਰ ਗਰੀਬ ਦੀ ਗੱਲ ਕਰ ਰਹੇ ਹੋ, ਫਿਰ ਤੁਸੀਂ ਦਲਿਤ ਆਗੂ ਦੀ ਗੱਲ ਕਰਦੇ ਹੋ।
ਹੂੰ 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 ਹੂੰ
ਦਲਿਤ ਆਗੂ ਹੈ, ਪਰ ਗਰੀਬ ਦਲਿਤ ਆਗੂ ਨਹੀਂ ਨਾ ਕਹਿ ਸਕਦੇ ਤੁਸੀਂ।
ਹੂੰ
ਤੁਸੀਂ ਉਹਨੂੰ ਇਹ ਨਹੀਂ ਨਾ ਕਹਿ ਸਕਦੇ ਵੀ ਇਹ ਗਰੀਬ ਬੰਦਾ ਹੈ।
ਹੂੰ
ਗਰੀਬ ਬੰਦਾ ਉਹ ਹੁੰਦਾ ਜਿਹਦੇ ਘਰ ਦੇ ਵਿੱਚ ਰੋਟੀ ਬੜੀ ਔਖੀ ਪੱਕਦੀ ਹੈ। ਗਰੀਬ ਬੰਦਾ ਉਹ ਨਹੀਂ ਹੁੰਦਾ ਜਿਹਦੇ ਭਾਣਜੇ ਤੋਂ ਅੱਠ ਕਰੋੜ ਰੁਪਈਆ ਫੜਿਆ ਜਾਵੇ, ਉਹ ਵੀ ਹੋਮਲੈਂਡ ਇੱਕ ਡੇਢ ਕਰੋੜ ਰੁਪਈਆ ਜਿੱਥਾ ਜਿੱਥੇ ਫਲੈਟ ਹੈ, ਉਹ ਉਹ ਵਾਲੀ ਜਗ੍ਹਾ ਤੋਂ।
ਹੂੰ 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 ਨਹੀਂ।